ਕਿ 3 ਸਾਲ ਬਾਅਦ ਪਠਾਨਮਾਜਰੇ ਨੂੰ ਯਾਦ ਆਇਆ ਹੈ ਕਿ ਉਹ ਹੁਣ ਦਿੱਲੀ ਵਾਲਿਆਂ ਦੇ ਥੱਲੇ ਲੱਗਿਆ ਹੋਇਆ ਹੈ ਤੇ ਪਹਿਲਾਂ ਕਿਉਂ ਨਹੀਂ ਆਵਾਜ਼ ਉਠਾਈ। ਇਹ ਬਿਆਨ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਦਿੱਤੇ ਗਏ ਨੇ ਤੇ ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਵੀ ਪਲਟਵਾਰ ਕੀਤਾ ਹੈ ਤੇ ਪਠਾਨਮਾਜਰਾ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤੇ ਨੇ। ਤੇ ਅੱਜ ਉਹਨਾਂ ਦਾ ਕਹਿਣਾ ਹੈ ਕਿ ਹੜ੍ਹਾਂ ਦੀ ਮਾਰ ਪੂਰਾ ਪੰਜਾਬ ਝੱਲ ਰਿਹਾ, ਪਰੰਤੂ ਦੂਜੇ ਪਾਸੇ ਝਾੜੂ ਸਰਕਾਰ ਜਿਹੜੀ ਕਿ ਸਿਆਸਤ ਦਿਖਾ ਰਹੀ ਹੈ ਤੇ ਆਪਣੀ ਉੱਥੇ ਹੀ ਲਗਾਤਾਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਕਿ ਮੁੜ ਤੋਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜਗਜੀਤ ਡੱਲੇਵਾਲ ਦੇ ਵੱਲੋਂ ਜਿਹੜਾ ਕਿ ਬਿਆਨ ਦਿੱਤਾ ਗਿਆ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪਠਾਨਮਾਜਰਾ ਦੀ ਗ੍ਰਿਫਤਾਰੀ ਨੂੰ ਲੈ ਕੇ ਉਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਸਰਕਾਰ ਦੇ ਉੱਤੇ ਸਿੱਧੇ ਸਵਾਲ ਹੁਣ ਜਿਹੜੇ ਕਿ ਚੱਕੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦਾ ਇੱਕ ਐਮਐਲਏ, ਉਹ ਕੋਈ ਪੰਜਾਬ ਦੇ ਮੋਹ ਨਾਲ ਜਾਂ ਪਿਆਰ ਨਾਲ ਨਹੀਂ ਬੋਲਿਆ, ਉਹ ਵੀ ਜੇ ਬੋਲਿਆ ਤਾਂ ਲੋਕਾਂ ਦੇ ਛਿੱਤਰ ਤੋਂ ਡਰਦਾ ਬੋਲਿਆ।
ਉੱਧਰ ਕਰ ਲਓ ਗੱਡੀ ਅੱਗੇ।
ਜਦੋਂ ਉਹਨੂੰ ਪਤਾ ਲੱਗ ਗਿਆ ਨਾ ਕਿ ਲੋਕ ਛਿੱਤਰ ਮਾਰਨਗੇ ਪਿੰਡਾਂ 'ਚ ਗਿਆਂ ਦੇ, ਉਦੋਂ ਥੋੜਾ ਜਿਹਾ ਕਿਸਾਨਾਂ ਦੀ ਖਾਤਰ ਬੋਲ ਗਿਆ, ਆਪਦੇ ਕ੍ਰਿਸ਼ਨ ਕੁਮਾਰ ਦੇ ਖਿਲਾਫ ਦੋ ਸ਼ਬਦ ਬੋਲ ਗਿਆ। ਤੇ ਰਾਤ ਅੱਜ ਤੜਕੇ ਦਾ ਰੌਲਾ ਪੈ ਰਿਹਾ, ਉਹਨੂੰ ਗ੍ਰਿਫਤਾਰ ਕਰ ਲਿਆ, ਗ੍ਰਿਫਤਾਰ ਕਰ ਲਿਆ ਗਿਆ ਹੈ, ਉਹਦੇ ਤੇ ਕੇਸ ਰਜਿਸਟਰਡ ਹੋ ਗਿਆ। ਮੈਂ ਕਹਿੰਦਾ ਕੇਸ ਰਜਿਸਟਰਡ ਕਰਨਾ, ਜਿਹੜਾ ਕੇਸ ਰਜਿਸਟਰਡ ਹੋਇਆ ਹੈ ਉਹ ਪਤਾ ਲੱਗਿਆ ਕਿ 376 ਦਾ ਕੇਸ ਰਜਿਸਟਰਡ ਹੋਇਆ, ਤੇ ਹੋਣਾ ਵੀ ਚਾਹੀਦਾ ਸੀ ਜੇ ਉਸ ਬੰਦੇ ਨੇ ਕਰਤੂਤ ਮਾੜੀ ਕੀਤੀ ਹੈ ਤੇ ਕਿਉਂ ਨਹੀਂ ਕੀਤਾ। ਪਰ ਸਵਾਲ ਇੱਥੇ ਇਹ ਖੜਾ ਹੁੰਦਾ ਸਾਡੀ ਸਰਕਾਰ ਤੇ, ਸਤਿਕਾਰਯੋਗ ਮੁੱਖ ਮੰਤਰੀ ਜੀ, ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਪਹਿਲਾ ਪੱਖ ਤਾਂ ਇਹ ਕਿ ਪਠਾਨਮਾਜਰਾ ਜੀ ਦੇ ਖਿਲਾਫ ਮੁਕੱਦਮਾ ਕਰਾਉਣ ਵਾਸਤੇ ਉਹ ਬੀਬੀ ਵਿਚਾਰੀ ਕੁਰਲਾ ਕੇ ਮਰ ਗਈ ਜਿਹਨੇ ਕਿਹਾ ਕਿ ਮੇਰੇ ਨਾਲ ਇਹਨੇ ਦੁਰਵਿਹਾਰ ਕੀਤਾ, ਤੁਸੀਂ ਉਹਦੇ ਤੇ ਮੁਕੱਦਮਾ ਨਹੀਂ ਦਰਜ ਕੀਤਾ।
ਬਾਪੂ ਜੀ, ਮੰਨਿਆ ਕਰੋ ਗੱਲ ਯਾਰ, ਅਫਸਰ ਆ ਗਏ, ਮੇਰੀ ਗੱਲ।
ਉਸ ਵੇਲੇ ਸ਼ੈਲਟਰ ਦਿੱਤੀ ਸਾਡੇ ਮੁੱਖ ਮੰਤਰੀ ਨੇ ਉਸ ਬੰਦੇ ਨੂੰ, ਔਰ ਅੱਜ ਉਹਦੇ ਤੇ ਮੁਕੱਦਮਾ ਦਰਜ ਕੀਤਾ ਹੈ। ਮੈਂ ਕਹਿੰਦਾ ਫਿਰ ਵੀ ਚੰਗਾ ਗੱਲ ਹੈ, ਦੇਰ ਆਏ ਦਰੁਸਤ ਆਏ। ਸਵਾਲ ਅਗਲਾ ਕਿ ਹੁਣੇ ਹੁਣੇ ਖਬਰ ਚੱਲ ਰਹੀ ਸੀ, ਕਹਿੰਦੇ ਪਠਾਨਮਾਜਰਾ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਭੱਜ ਗਿਆ। ਉਹ ਜੇ ਇਹਦਾ ਮਤਲਬ ਭੱਜਦਾ ਹੈ ਤਾਂ ਫਿਰ
ਵੀਰ ਜੀ, ਮੰਨ ਲਿਆ ਕਰੋ ਰਿਕੁਐਸਟ ਆ ਮੇਰੀ ਇੱਕ, ਬਾਪੂ ਜੀ ਮੰਨ ਲਿਆ ਕਰੋ ਗੱਲ।
ਇੱਕ ਹੋਰ ਗੱਲ ਕਲੀਅਰ ਹੋ ਗਈ ਕਿ ਉਹ ਲੋਕ ਵੀ ਮਤਲਬ ਤੁਸੀਂ ਕਿਹੋ ਜਿਹੇ ਐਮਐਲਏ ਸਾਂਭ ਕੇ ਰੱਖੇ ਹੋਏ ਨੇ, ਇਹਦੇ ਤੋਂ ਇਹ ਸਪਸ਼ਟ ਹੁੰਦਾ ਹੈ।
ਅੱਗੇ ਲਾਇਓ ਗੱਡੀ।
ਸੋ ਮੇਰਾ ਕਹਿਣ ਦਾ ਭਾਵ ਸਾਰੀ ਗੱਲ ਦੇ ਵਿੱਚੋਂ ਭਰਾਵੋ ਇਹ ਹੈ, ਆ ਵਿਚਾਰਾ ਮੁੰਡਾ ਮੁਲਾਜ਼ਮ ਖੜਾ ਹੈ, ਇਹਦੇ ਵਿਚਾਰੇ ਦੇ ਅੱਡ ਭਾਅ ਦੀ ਬਣੀ ਹੈ ਵੀ ਤੁਸੀਂ ਇੱਥੋਂ ਵੀਡੀਓ ਪਾ ਰਹੇ ਹੋ, ਇੱਥੇ ਸੀਐਮ ਸਾਹਿਬ ਆ ਰਹੇ ਨੇ, ਉਹਨਾਂ ਨੂੰ ਇਹਨੂੰ ਵਿਚਾਰੇ ਬੱਚੇ ਨੂੰ ਨਹੀਂ ਪਤਾ ਇਸ ਗੱਲ ਦਾ ਕਿ ਅਸੀਂ ਉਹ ਲੋਕ ਆ ਜਿਹੜੇ ਸੀਐਮ ਨੂੰ ਸਿੱਧੇ ਅੱਖ 'ਚ ਅੱਖ ਪਾ ਕੇ ਝਾਕਣ ਦੀ ਹਿੰਮਤ ਰੱਖਣ ਵਾਲੇ ਲੋਕ ਆ। ਅਸੀਂ ਕਹਾਂਗੇ ਕਿ ਮੁੱਖ ਮੰਤਰੀ ਜੀ, ਇਹ ਜਿਹੜਾ ਤੁਸੀਂ ਕੀਤਾ ਹੈ, ਮੈਂ ਕਹਿੰਦਾ ਵੀ ਅੱਜ ਤੱਕਰ ਉਹਨੂੰ ਸ਼ੈਲਟਰ ਦੇ ਕੇ ਕਿਉਂ ਰੱਖਿਆ?
ਅੱਜ ਪਠਾਨਮਾਜਰਾ ਜੇ ਬੋਲਣ ਲੱਗਿਆ ਤੇ ਅੱਜ ਕਿਉਂ ਬੋਲਣ ਲੱਗਿਆ? ਜਿੱਦਾਂ ਲੈਂਡ ਪੂਲਿੰਗ ਆਈ ਸੀ, ਉਹਦੇ ਪਠਾਨ ਮਾਜਰੇ ਦਾ ਫਰਜ਼ ਬਣਦਾ ਸੀ ਅਸਤੀਫਾ ਦਿੰਦਾ, ਜੇ ਲੋਕਾਂ ਦੇ ਹੱਕ 'ਚ ਖੜਨਾ ਸੀ ਤਾਂ। ਉਹਦੇ ਨਹੀਂ ਬੋਲਿਆ, ਲੇਕਿਨ ਅੱਜ ਕਿਉਂ ਬੋਲਿਆ? ਕਿਉਂਕਿ ਇਹਦੇ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਇਹਦੇ ਤੇ ਇਸ ਬੰਦੇ ਨੇ ਕਰਤੂਤ ਮਾੜੀ ਕੀਤੀ ਹੋਈ ਹੈ, ਜਿਹਦੀ ਸਪਸ਼ਟ ਹੋ ਰਿਹਾ, ਖਬਰਾਂ ਚੱਲ ਰਹੀਆਂ, ਬਥੇਰਾ ਚਿਰ ਪਹਿਲਾਂ ਵੀ ਰੌਲਾ ਪਿਆ। ਸੋ ਇਹ ਸਾਰਾ ਅਮਲਾ ਫੈਲਾ, ਮੇਰਾ ਕਹਿਣ ਦਾ ਭਾਵ ਇਹ ਆ ਭਰਾਵੋ, ਅੱਜ ਉਹਦੇ ਤੇ ਐਕਸ਼ਨ ਕਿਉਂ ਹੋਇਆ ਹੈ, ਇਹ ਤੋਂ ਪਹਿਲਾਂ ਕਿਉਂ ਨਹੀਂ ਹੋਇਆ? ਦੋਨਾਂ ਸਰਕਾਰਾਂ ਦਾ ਚਿਹਰਾ ਨੰਗਾ ਹੋ ਗਿਆ, ਸਪਸ਼ਟ ਹੋ ਗਿਆ ਕਿ ਜਿਹੜਾ ਵੀ ਆਪਦੇ ਲੋਕਾਂ ਦੀ ਖਾਤਰ, ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ, ਆਮ ਜਨਤਾ ਦੀ ਖਾਤਰ ਬੋਲੂਗਾ, ਉਹਨੂੰ ਦੋਨੇ ਹੀ ਸਰਕਾਰਾਂ ਬਖਸ਼ਣਗੀਆਂ ਨਹੀਂ। ਇਹ ਕਲੀਅਰ ਹੋ ਗਿਆ। ਇਹਦੇ ਤੋਂ ਸਪਸ਼ਟ ਹੁੰਦਾ ਭਰਾਵੋ ਕਿ ਸਰਕਾਰਾਂ ਤੁਹਾਡੀਆਂ ਕਿੰਨੀਆਂ ਕੁ ਨੇ। ਅੱਜ ਮੁੱਖ ਮੰਤਰੀ ਜੀ ਆ ਦਰਿਆ ਵੇਖਣ ਆ ਰਹੇ ਨੇ। ਉਹ ਭਾਈ ਦਰਿਆ ਤਾਂ ਪਹਿਲਾਂ ਹੀ ਖਬਰਾਂ ਦੱਸੀ ਜਾਂਦੀਆਂ ਹੈ ਕਿ ਇਹ ਆਪਦੇ ਆਪੇ ਤੋਂ ਬਾਹਰ ਆ, ਆਪਦੇ ਕਿਨਾਰਿਆਂ ਤੋਂ ਬਾਹਰ ਹੈ, ਇਹਦਾ ਕੀ ਵੇਖਣਾ ਹੈ? ਅੱਜ ਉਹਨਾਂ ਦੀ ਸਾਰ ਲਈਏ ਜਿਹੜੇ ਲੋਕ ਡੁੱਬੇ ਪਏ ਨੇ। ਔਰ ਸਾਡਾ ਪ੍ਰਧਾਨ ਮੰਤਰੀ ਫਿਕਰ ਕਰ ਰਿਹਾ ਅਫਗਾਨਿਸਤਾਨ ਦੇ ਵਿੱਚ ਜਿਹੜੇ ਲੋਕ ਮਾਰੇ ਗਏ ਨੇ ਭੁਚਾਲ ਕਰਕੇ, ਆਪਦੇ ਦੇਸ਼ ਦੇ ਲੋਕ ਮਾਰੇ ਗਏ ਨੇ ਇਹਨਾਂ ਹੜ੍ਹਾਂ ਦੀ ਕਰਕੇ। ਆਹ ਦੇਖੋ, ਇੱਕ ਦਰਿਆ ਦਿਖਾ ਰਹੇ ਹਾਂ ਇੱਧਰ, ਜਿਵੇਂ ਜਿਵੇਂ ਹੁਣ ਅੱਗੇ ਨੂੰ ਜਾਵਾਂਗੇ ਸਾਰੇ ਦਰਿਆ ਵਿਖਾਵਾਂਗੇ ਤੁਹਾਨੂੰ, ਸਾਰੇ ਦਰਿਆਵਾਂ ਦਾ ਕੀ ਹਾਲ ਹੈ। ਉਹ ਮੁੱਖ ਪ੍ਰਧਾਨ ਮੰਤਰੀ ਜੀ, ਤੁਹਾਨੂੰ ਆਪਦੇ ਪੰਜਾਬ ਦੇ ਲੋਕਾਂ ਦਾ ਜਿਹੜੇ ਅੰਦਰ ਭਾਰਤ ਪ੍ਰਤੀ, ਭਾਰਤ ਸਰਕਾਰ ਪ੍ਰਤੀ ਜਿਹੋ ਜਿਹਾ ਨਾਰਾਜ਼ਗੀ ਬਣ ਰਹੀ ਹੈ, ਇਹ ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ। ਤੁਹਾਨੂੰ ਅਫਗਾਨਿਸਤਾਨ ਦਾ ਦਰਦ ਆਇਆ, ਲੇਕਿਨ ਆਪਦੇ ਦੇਸ਼ ਦਾ ਇੱਕ ਸੂਬਾ ਪੰਜਾਬ ਜਿਹੜਾ ਡੁੱਬ ਕੇ ਮਰ ਰਿਹਾ ਹੈ, ਉਹਦਾ ਕੋਈ ਦਰਦ ਨਹੀਂ ਆਇਆ। ਇਹ ਫਿਰ ਲੋਕਾਂ ਨੂੰ ਆਪਣੇ ਆਪ ਅਹਿਸਾਸ ਕਰਵਾਉਂਦਾ ਹੈ ਕਿ ਸਾਡੀ ਸਰਕਾਰ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਵਾ ਰਹੀ ਹੈ, ਸਾਡੀ ਸਰਕਾਰ ਸਾਨੂੰ ਇਹ ਮਹਿਸੂਸ ਕਰਵਾ ਰਹੀ ਹੈ ਕਿ ਤੁਸੀਂ ਸਾਡੇ ਨਹੀਂ ਹੋ। ਇਹਦਾ ਮਤਲਬ ਤੁਸੀਂ ਇਹ ਕਹਿ ਰਹੇ ਹੋ, ਇਹ ਸਾਬਤ ਕਰ ਰਹੇ ਹੋ।